ਕੀ ਤੁਸੀਂ ਜਾਣਦੇ ਹੋ ਕਿ ਧਰਮ ਦੀ ਰਾਖੀ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਪਹਿਲੀ ਜੰਗ ਕਦੋਂ ਅਤੇ ਕਿੱਥੇ ਲੜੀ ਸੀ? ਇਹ ਉਹ ਲੜਾਈ ਸੀ ਜਿੱਥੇ ਉੱਨੀ ਸਾਲ ਦੇ ਗੁਰੂ ਦੇ ਸਿਰਫ ਚਾਰ ਹਜ਼ਾਰ ਸਿਪਾਹੀਆਂ ਦੇ ਸਾਹਮਣੇ ਪਹਾੜੀ ਰਾਜਿਆਂ ਦੀਆਂ ਦਸ ਹਜ਼ਾਰ ਤੋਂ ਵੱਧ ਫੌਜਾਂ ਖੜੀਆਂ ਸਨ। ਇੱਥੇ ਧੋਖਾ ਹੋਇਆ, ਪਰ ਇੱਕ ਮੁਸਲਮਾਨ ਫਕੀਰ ਨੇ ਗੁਰੂ ਦਾ ਸਾਥ ਦਿੱਤਾ ਅਤੇ ਜਿੱਤ ਤੋਂ ਬਾਅਦ ਇੱਕ ਸਧਾਰਨ ਕਿਸਾਨ ਨੇ ਗੁਰੂ ਜੀ ਦੀ ਸੇਵਾ ਕਰਕੇ ਇੱਕ ਅਜਿਹਾ ਇਤਿਹਾਸ ਸਿਰਜਿਆ ਜੋ ਅੱਜ ਇੱਕ ਪਵਿੱਤਰ ਅਸਥਾਨ ਬਣ ਗਿਆ ਹੈ। ਅਠਾਰਾਂ ਸਤੰਬਰ ਸੋਲਾਂ ਸੌ ਅਠਾਸੀ, ਮਹਿਜ਼ ਉੱਨੀ ਸਾਲਾਂ ਦਾ ਇੱਕ ਨੌਜਵਾਨ ਭੰਗਾਣੀ ਨਾਮਕ ਜੰਗ ਦੇ ਮੈਦਾਨ ਵਿੱਚ ਖੜ੍ਹਾ ਸੀ। ਉਹ ਸੀ ਦਸਵੇਂ ਸਿੱਖ ਗੁਰੂ, ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਦੇ ਵਿਰੁੱਧ ਪਹਾੜੀ ਰਾਜਿਆਂ ਦੀਆਂ ਦਸ ਹਜ਼ਾਰ ਤੋਂ ਵੱਧ ਫੌਜਾਂ ਇਕੱਠੀਆਂ ਹੋ ਕੇ ਖੜੀਆਂ ਸੀ। ਗੁਰੂ ਜੀ ਕੋਲ ਸਿਰਫ ਚਾਰ ਹਜ਼ਾਰ ਯੋਧੇ ਸਨ। ਅਨੇਕਾਂ ਰਾਜਿਆਂ ਨੇ ਇੱਕ ਨੌਜਵਾਨ ਗੁਰੂ ਤੇ ਹਮਲਾ ਕਿਉਂ ਕੀਤਾ? ਕਿਉਂਕਿ ਉਹ ਡਰਦੇ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਤਾਕਤ ਬਣਾਉਂਦੇ, ਸਿਪਾਹੀਆਂ ਨੂੰ ਸਿਖਲਾਈ ਦਿੰਦੇ ਅਤੇ ਆਪਣੇ ਲੋਕਾਂ ਨੂੰ ਤਿਆਰ ਕਰਦੇ ਦੇਖਿਆ। ਉਹਨਾਂ ਨੇ ਇੱਕ ਅਜਿਹਾ ਆਗੂ ਦੇਖਿਆ ਜਿਸ ਨੇ ਉਹਨਾਂ ਦੀਆਂ ਮੰਗਾਂ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ। ਬਿਲਾਸਪੁਰ ਦੇ ਰਾਜਾ ਭੀਮ ਚੰਦ ਨੇ ਗੁਰੂ ਜੀ ਦੀਆਂ ਪਵਿੱਤਰ ਵਸਤੂਆਂ, ਇੱਕ ਸੁੰਦਰ ਚੰਦੋਆ, ਇੱਕ ਸ਼ਾਹੀ ਨਗਾੜਾ ਅਤੇ ਇੱਕ ਜੰਗੀ ਹਾਥੀ ਦੀ ਮੰਗ ਕੀਤੀ ਸੀ। ਗੁਰੂ ਜੀ ਨੇ ਮਨ੍ਹਾ ਕਰ ਦਿੱਤਾ। ਇਹ ਵਸਤੂਆਂ ਉਧਾਰ ਦੇਣ ਵਾਲੀਆਂ ਨਹੀਂ ਸਨ। ਇਹ ਪ੍ਰਮਾਤਮਾ ਨੂੰ ਭੇਟ ਕੀਤੀਆਂ ਪਵਿੱਤਰ ਦਾਤਾਂ ਸਨ। ਜਦੋਂ ਭੀਮ ਚੰਦ ਗੁਰੂ ਜੀ ਨੂੰ ਕਾਬੂ ਨਾ ਕਰ ਸਕਿਆ, ਤਾਂ ਉਸਨੇ ਦੂਜੇ ਪਹਾੜੀ ਰਾਜਿਆਂ ਨੂੰ ਹਮਲਾ ਕਰਨ ਅਤੇ ਉਹਨਾਂ ਨੂੰ ਖਤਮ ਕਰਨ ਲਈ ਮਨਾ ਲਿਆ। ਜੰਗ ਬਹੁਤ ਭਿਆਨਕ ਸੀ। ਗੁਰੂ ਜੀ ਅਤੇ ਉਹਨਾਂ ਦੇ ਯੋਧਿਆਂ ਨੇ ਆਪਣਾ ਸਭ ਕੁਝ ਲਗਾ ਕੇ ਲੜਾਈ ਲੜੀ, ਪਰ ਦੁਸ਼ਮਣ ਪਾਣੀ ਦੀ ਲਹਿਰਾਂ ਵਾਂਗ ਆਉਂਦੇ ਰਹੇ। ਗਿਣਤੀ ਬਹੁਤ ਜ਼ਿਆਦਾ ਸੀ। ਗੁਰੂ ਜੀ ਦੇ ਸਿਪਾਹੀ ਪੂਰਾ ਜ਼ੋਰ ਲਗਾ ਰਹੇ ਸਨ। ਹਾਲਾਤ ਨਿਰਾਸ਼ਾਜਨਕ ਲੱਗ ਰਹੇ ਸਨ। ਪਰ ਫਿਰ ਇੱਕ ਮੁਸਲਮਾਨ ਪਠਾਣ ਆਗੂ, ਜਿਸ ਦਾ ਨਾਮ Peer Buddhu Shah ਸੀ, ਨੇ ਲੜਾਈ ਬਾਰੇ ਸੁਣਿਆ। ਉਸ ਨੇ ਪਹਿਲਾਂ ਹੀ ਗੁਰੂ ਜੀ ਦੀ ਮਦਦ ਲਈ ਆਪਣੇ ਪੰਜ ਸੌ ਸਿਪਾਹੀ ਭੇਜੇ ਸਨ, ਪਰ ਉਹਨਾਂ ਸਿਪਾਹੀਆਂ ਨੇ ਧੋਖਾ ਦਿੱਤਾ ਸੀ। ਉਹਨਾਂ ਨੇ ਪੈਸੇ ਅਤੇ ਲੁੱਟ ਦੇ ਲਾਲਚ ਵਿੱਚ ਪਾਸਾ ਬਦਲ ਲਿਆ ਅਤੇ ਦੁਸ਼ਮਣ ਨਾਲ ਮਿਲ ਗਏ। ਜਦੋਂ Peer Buddhu Shah ਨੂੰ ਇਸ ਬਾਰੇ ਪਤਾ ਲੱਗਾ, ਤਾਂ ਉਹ ਗੁੱਸੇ ਨਾਲ ਭਰ ਗਿਆ। ਉਹ ਇੱਕ ਪਲ ਲਈ ਵੀ ਨਹੀਂ ਝਿਜਕਿਆ। Peer Buddhu Shah ਨੇ ਆਪਣੇ ਚੇਲੇ ਅਤੇ ਸੱਤ ਸੌ ਪਠਾਣ ਯੋਧਿਆਂ ਨੂੰ ਇਕੱਠਾ ਕੀਤਾ। ਉਹ ਆਪਣੇ ਪੁੱਤਰਾਂ ਨੂੰ ਵੀ ਨਾਲ ਲੈ ਕੇ ਆਇਆ ਅਤੇ ਉਹ ਗੁਰੂ ਜੀ ਦੇ ਨਾਲ-ਨਾਲ ਲੜਨ ਲਈ ਜੰਗ ਦੇ ਮੈਦਾਨ ਵੱਲ ਨਿਕਲ ਪਿਆ। ਇਹ ਮਦਦ ਬਿਲਕੁਲ ਉਹੀ ਸੀ ਜਿਸ ਦੀ ਜ਼ਰੂਰਤ ਸੀ।
ਲੜਾਈ ਦਾ ਪਾਸਾ ਪਲਟ ਗਿਆ। ਗੁਰੂ ਜੀ ਦੇ ਸਿੱਖਾਂ ਅਤੇ Peer Buddhu Shah ਦੇ ਪਠਾਣਾਂ ਦੀਆਂ ਸਾਂਝੀਆਂ ਫੌਜਾਂ ਨੇ ਪਹਾੜੀ ਰਾਜਿਆਂ ਨੂੰ ਹਰਾ ਦਿੱਤਾ। ਜੰਗ ਘੰਟਿਆਂ ਤੱਕ ਚੱਲਦੀ ਰਹੀ, ਪਰ ਗੁਰੂ ਜੀ ਦੀ ਬਹਾਦਰੀ ਅਤੇ ਰਣਨੀਤੀ ਨੇ ਜਿੱਤ ਪ੍ਰਾਪਤ ਕੀਤੀ। ਲੜਾਈ ਦੌਰਾਨ ਇੱਕ ਤੀਰ ਗੁਰੂ ਜੀ ਨੂੰ ਵੀ ਲੱਗਿਆ, ਜਿਸ ਨਾਲ ਗੁਰੂ ਜੀ ਦਾ ਬਾਲ ਵੀ ਬਾਂਕਾ ਨਾ ਹੋ ਪਾਇਆ। ਪਰ ਰਾਜਾ ਹਰੀ ਚੰਦ ਗੁਰੂ ਜੀ ਦਾ ਜਵਾਬੀ ਤੀਰ ਨਾ ਸਹਾਰ ਪਾਇਆ ਅਤੇ ਉੱਥੇ ਹੀ ਮਾਰਿਆ ਗਿਆ। ਜਦੋਂ ਜੰਗ ਦਾ ਮੈਦਾਨ ਸ਼ਾਂਤ ਹੋਇਆ ਤਾਂ ਗੁਰੂ ਜੀ ਜਿੱਤ ਚੁੱਕੇ ਸਨ, ਪਰ ਜਿੱਤ ਦੀ ਕੀਮਤ ਚੁਕਾਉਣੀ ਪਈ। ਕਈ ਸੈਂਕੜੇ ਸਿਪਾਹੀ ਸ਼ਹੀਦ ਹੋ ਗਏ। ਗੁਰੂ ਜੀ ਦੇ ਕਈ ਕਮਾਂਡਰ ਵੀ ਸ਼ਹੀਦ ਹੋ ਗਏ। ਸਭ ਤੋਂ ਦੁਖਦਾਈ, Peer Buddhu Shah ਦੇ ਦੋ ਪੁੱਤਰ ਗੁਰੂ ਜੀ ਲਈ ਲੜਦੇ ਹੋਏ ਸ਼ਹੀਦ ਹੋ ਗਏ। Peer Buddhu Shah ਨੇ ਆਪਣੇ ਪੁੱਤਰਾਂ ਨੂੰ ਗੁਆ ਦਿੱਤਾ, ਪਰ ਆਪਣੇ ਫੈਸਲੇ ਤੇ ਕਦੇ ਪਛਤਾਵਾ ਨਹੀਂ ਕੀਤਾ। ਜੰਗ ਤੋਂ ਬਾਅਦ ਗੁਰੂ ਜੀ ਅਤੇ ਉਹਨਾਂ ਦੀ ਥੱਕੀ ਹੋਈ ਫੌਜ ਨੇ ਅਨੰਦਪੁਰ ਸਾਹਿਬ ਵਾਪਸ ਜਾਣ ਦਾ ਸਫ਼ਰ ਸ਼ੁਰੂ ਕੀਤਾ। ਉਹ ਥੱਕੇ ਹੋਏ ਸਨ, ਜ਼ਖਮੀ ਸਨ, ਪਰ ਜੇਤੂ ਸਨ। ਰਸਤੇ ਵਿੱਚ ਉਹ ਘੱਗਰ ਦਰਿਆ ਦੇ ਨੇੜੇ ਸ਼ਿਵਾਲਿਕ ਦੀਆਂ ਪਹਾੜੀਆਂ ਵਿੱਚੋਂ ਲੰਘੇ। ਇੱਥੇ ਇੱਕ ਛੋਟੀ ਜਿਹੀ ਬਸਤੀ ਸੀ। ਇਸ ਬਸਤੀ ਵਿੱਚ ਨਾਡੂ ਨਾਮ ਦਾ ਇੱਕ ਸਧਾਰਨ ਆਦਮੀ ਰਹਿੰਦਾ ਸੀ। ਉਹ ਲੁਬਾਣਾ ਭਾਈਚਾਰੇ ਦਾ ਇੱਕ ਕਿਸਾਨ ਸੀ, ਭੌਤਿਕ ਦੁਨੀਆ ਅਨੁਸਾਰ ਗਰੀਬ ਪਰ ਸ਼ਰਧਾ ਵਿੱਚ ਅਮੀਰ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਰਧਾਲੂ ਸੀ, ਹਾਲਾਂਕਿ ਉਹ ਉਹਨਾਂ ਨੂੰ ਕਦੇ ਮਿਲਿਆ ਨਹੀਂ ਸੀ। ਜਦੋਂ ਨਾਡੂ ਨੇ ਗੁਰੂ ਜੀ ਅਤੇ ਉਹਨਾਂ ਦੀ ਫੌਜ ਨੂੰ ਆਪਣੇ ਪਿੰਡ ਆਉਂਦੇ ਦੇਖਿਆ, ਤਾਂ ਉਸਨੇ ਤੁਰੰਤ ਗੁਰੂ ਜੀ ਨੂੰ ਪਛਾਣ ਲਿਆ ਅਤੇ ਉਸੇ ਪਲ ਉਸਨੇ ਇੱਕ ਅਜਿਹਾ ਫੈਸਲਾ ਲਿਆ ਜੋ ਸਦੀਆਂ ਤੱਕ ਗੂੰਜਦਾ ਰਿਹਾ। ਉਸਨੇ ਆਪਣਾ ਘਰ ਖੋਲ੍ਹ ਦਿੱਤਾ। ਉਸਨੇ ਆਪਣਾ ਸਭ ਕੁਝ ਭੇਟ ਕਰ ਦਿੱਤਾ, ਜੋ ਵੀ ਅਨਾਜ ਉਸ ਕੋਲ ਸੀ, ਆਪਣੀ ਮੱਝ ਦਾ ਦੁੱਧ, ਸਾਫ਼ ਪਾਣੀ ਅਤੇ ਆਪਣੀ ਛੱਤ ਹੇਠ ਆਸਰਾ। ਉਸਨੇ ਪੂਰੀ ਸ਼ੁੱਧ ਸ਼ਰਧਾ ਨਾਲ ਗੁਰੂ ਜੀ ਅਤੇ ਹਰ ਇੱਕ ਸਿਪਾਹੀ ਦੀ ਸੇਵਾ ਕੀਤੀ। ਇਨਾਮ ਦੀ ਕੋਈ ਉਮੀਦ ਨਹੀਂ, ਮਾਨਤਾ ਦੀ ਕੋਈ ਇੱਛਾ ਨਹੀਂ, ਬਸ ਸ਼ੁੱਧ ਸੇਵਾ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਧਾਰਨ ਆਦਮੀ ਨੂੰ ਡੂੰਘੇ ਧਿਆਨ ਨਾਲ ਦੇਖਿਆ। ਉਹਨਾਂ ਨੇ ਦੇਖਿਆ ਇੱਕ ਅਜਿਹਾ ਦਿਲ ਜੋ ਪੂਰੀ ਤਰ੍ਹਾਂ ਸਮਰਪਿਤ ਸੀ, ਇੱਕ ਵਿਅਕਤੀ ਜੋ ਆਪਣਾ ਸਭ ਕੁਝ ਦੇਣ ਲਈ ਤਿਆਰ ਸੀ, ਭਾਵੇਂ ਉਸ ਕੋਲ ਬਹੁਤ ਘੱਟ ਸੀ। ਗੁਰੂ ਜੀ ਬੇਹੱਦ ਖੁਸ਼ ਹੋਏ। ਗੁਰੂ ਜੀ ਨੇ ਨਾਡੂ ਦੇ ਸਿਰ ਤੇ ਹੱਥ ਰੱਖਿਆ ਅਤੇ ਉਸ ਨੂੰ ਆਸ਼ੀਰਵਾਦ ਦਿੱਤਾ। ਗੁਰੂ ਜੀ ਨੇ ਕਿਹਾ, ਤੇਰਾ ਨਾਮ ਅਤੇ ਤੇਰੀ ਸ਼ਰਧਾ ਕਦੇ ਨਹੀਂ ਭੁੱਲੀ ਜਾਵੇਗੀ। ਇਸ ਥਾਂ ਨੂੰ ਤੇਰੇ ਨਾਮ ਤੇ ਤੇਰੇ ਸਨਮਾਨ ਵਿੱਚ ਨਾਡਾ ਸਾਹਿਬ ਅਤੇ ਤੈਨੂੰ Nadu Shah ਕਿਹਾ ਜਾਵੇਗਾ। ਅਤੇ ਫਿਰ ਗੁਰੂ ਜੀ ਨੇ ਇੱਕ ਵਾਅਦਾ ਕੀਤਾ। ਉਹਨਾਂ ਕਿਹਾ, ਜੋ ਕੋਈ ਵੀ ਸੱਚੇ ਦਿਲ ਅਤੇ ਪੂਰੀ ਸ਼ਰਧਾ ਨਾਲ ਇਸ ਪਵਿੱਤਰ ਅਸਥਾਨ ਤੇ ਆਵੇਗਾ, ਉਸ ਦੀਆਂ ਅਰਦਾਸਾਂ ਪੂਰੀਆਂ ਹੋਣਗੀਆਂ। ਇਹ ਵਚਨ ਕਰਕੇ ਗੁਰੂ ਜੀ ਨੇ ਅਨੰਦਪੁਰ ਸਾਹਿਬ ਲਈ ਆਪਣਾ ਸਫ਼ਰ ਜਾਰੀ ਰੱਖਿਆ, ਪਰ ਉਹ ਆਪਣੇ ਪਿੱਛੇ ਇੱਕ ਬਰਕਤ ਛੱਡ ਗਏ, ਇੱਕ ਵਾਅਦਾ ਛੱਡ ਗਏ।
ਸਾਲ ਲੰਘ ਗਏ, ਦਹਾਕੇ ਲੰਘ ਗਏ, ਸਦੀਆਂ ਲੰਘ ਗਈਆਂ। ਉਹ ਛੋਟੀ ਬਸਤੀ ਭੁਲਾ ਦਿੱਤੀ ਗਈ। ਸਹੀ ਟਿਕਾਣਾ ਇਤਿਹਾਸ ਅਤੇ ਸਮੇਂ ਦੀ ਧੁੰਦ ਵਿੱਚ ਗੁਆਚ ਗਿਆ। ਉਸ ਥਾਂ ਉੱਤੇ ਜੰਗਲ ਉੱਗ ਆਏ। ਕਿਸੇ ਨੂੰ ਯਾਦ ਨਹੀਂ ਸੀ ਕਿ ਗੁਰੂ ਜੀ ਕਿੱਥੇ ਠਹਿਰੇ ਸਨ। ਪਰ ਦਿਵੀ ਅਸ਼ੀਰਵਾਦ ਕਦੇ ਗਾਇਬ ਨਹੀਂ ਹੁੰਦੇ। ਉਹ ਸਿਰਫ ਉਡੀਕ ਕਰਦੇ ਹਨ। ਇੱਕ ਦਿਨ ਇੱਕ ਸ਼ਰਧਾਲੂ ਸਿੱਖ, ਜਿਸ ਦਾ ਨਾਮ ਭਾਈ ਮੋਠਾ ਸਿੰਘ ਸੀ, ਨੂੰ ਇੱਕ ਆਵਾਜ਼ ਸੁਣਾਈ ਦਿੱਤੀ। ਅੰਦਰੋਂ ਡੂੰਘੀ ਭਾਵਨਾ ਨੇ ਉਸ ਨੂੰ ਦੱਸਿਆ ਕਿ ਇਹ ਪਵਿੱਤਰ ਅਸਥਾਨ ਕਿਤੇ ਮੌਜੂਦ ਹੈ। ਉਸ ਨੇ ਸਾਲਾਂ ਤੱਕ ਖੋਜ ਕੀਤੀ, ਜੰਗਲਾਂ ਵਿੱਚੋਂ, ਪਹਾੜੀਆਂ ਵਿੱਚੋਂ, ਘੱਗਰ ਦਰਿਆ ਦੇ ਨਾਲ-ਨਾਲ, ਅਤੇ ਅੰਤ ਵਿੱਚ ਉਸਨੇ ਇਸ ਨੂੰ ਲੱਭ ਲਿਆ। ਭਾਈ ਮੋਠਾ ਸਿੰਘ ਨੇ ਪੱਥਰਾਂ ਅਤੇ ਆਪਣੇ ਹੱਥਾਂ ਨਾਲ ਇੱਕ ਸਾਦਾ ਚਬੂਤਰਾ ਬਣਾਇਆ। ਉਸਨੇ ਸ਼ਰਧਾ ਤੇ ਕੰਮ ਕੀਤਾ। ਉਸਨੇ ਭਗਤੀ ਤੇ ਕੰਮ ਕੀਤਾ ਅਤੇ ਫਿਰ ਖਬਰ ਫੈਲ ਗਈ। ਲੋਕ ਆਉਣੇ ਸ਼ੁਰੂ ਹੋ ਗਏ। ਕੁਝ, ਫਿਰ ਦਰਜਨਾਂ, ਫਿਰ ਸੈਂਕੜੇ, ਫਿਰ ਹਜ਼ਾਰਾਂ। ਖਾਸ ਤੌਰ ਤੇ ਪੂਰਨਮਾਸ਼ੀ ਦੀ ਰਾਤ ਨੂੰ ਸ਼ਰਧਾਲੂ ਆਉਣ ਲੱਗੇ। ਅੱਜ ਨਾਡਾ ਸਾਹਿਬ ਗੁਰਦੁਆਰਾ ਉੱਤਰੀ ਭਾਰਤ ਦੇ ਸਭ ਤੋਂ ਪਵਿੱਤਰ ਤੀਰਥ ਸਥਾਨਾਂ ਵਿੱਚੋਂ ਇੱਕ ਬਣ ਗਿਆ ਹੈ। ਇੱਕ ਸ਼ਾਨਦਾਰ ਗੁਰਦੁਆਰਾ ਜਿਸ ਤੇ ਇੱਕ ਸੌ ਪੰਜ ਫੁੱਟ ਉੱਚਾ ਨਿਸ਼ਾਨ ਸਾਹਿਬ ਲਹਿਰਾਉਂਦਾ ਹੈ। ਹਰ ਪੂਰਨਮਾਸ਼ੀ ਦੀ ਰਾਤ ਨੂੰ ਹਜ਼ਾਰਾਂ ਸ਼ਰਧਾਲੂ ਇੱਥੇ ਆਉਂਦੇ ਹਨ ਅਤੇ ਕੁਝ ਕਰਾਮਾਤੀ ਵਾਪਰਦਾ ਹੈ। ਲੋਕ ਅਰਦਾਸਾਂ ਲੈ ਕੇ ਆਉਂਦੇ ਹਨ, ਲੋਕ ਸ਼ਰਧਾ ਲੈ ਕੇ ਆਉਂਦੇ ਹਨ ਅਤੇ ਉਹਨਾਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਹਨ। ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਇਹ ਕੋਈ ਇਤਫਾਕ ਨਹੀਂ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਬਰਕਤ ਹੈ। ਇਹ ਭਾਈ Nadu Shah ਦੀ ਸ਼ੁੱਧ ਭਗਤੀ ਹੈ ਜੋ ਸਦੀਆਂ ਤੋਂ ਫਲ ਦੇ ਰਹੀ ਹੈ। ਇਸ ਲਈ ਇਸ ਕਹਾਣੀ ਨੂੰ ਯਾਦ ਰੱਖੋ। ਯਾਦ ਰੱਖੋ ਕਿ ਸੇਵਾ ਦਾ ਇੱਕ ਪਲ ਇੱਕ ਸਦੀਵੀ ਵਿਰਾਸਤ ਪੈਦਾ ਕਰ ਸਕਦਾ ਹੈ। ਯਾਦ ਰੱਖੋ ਕਿ ਸੱਚੀ ਭਗਤੀ ਕਦੇ ਵਿਅਰਥ ਨਹੀਂ ਜਾਂਦੀ ਅਤੇ ਗੁਰੂ ਦਾ ਅਸ਼ੀਰਵਾਦ ਸਦੀਆਂ ਤੱਕ ਕਾਇਮ ਰਹਿੰਦਾ ਹੈ। ਯਾਦ ਰੱਖੋ ਕਿ ਸ਼ਰਧਾ ਜਦੋਂ ਸੱਚੀ ਹੋਵੇ ਤਾਂ ਸਭ ਕੁਝ ਬਦਲ ਦਿੰਦੀ ਹੈ। ਇਹ ਹੈ ਨਾਡਾ ਸਾਹਿਬ ਦੀ ਕਹਾਣੀ, ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਿਲ ਅਤੇ ਇੱਕ ਸਧਾਰਨ ਆਦਮੀ ਦੀ ਭਗਤੀ ਤੋਂ ਪੈਦਾ ਹੋਈ। ਇੱਕ ਪਵਿੱਤਰ ਸਥਾਨ ਜੋ ਇਸ ਗੱਲ ਦਾ ਸਬੂਤ ਹੈ ਕਿ ਪਰਮਾਤਮਾ ਸੱਚੀ ਸ਼ਰਧਾ ਨੂੰ ਸਦਾ ਇਨਾਮ ਦਿੰਦਾ ਹੈ।